ਅੱਜ ਪਿੰਡ ਪੱਕਾ ਵਿਖੇ ਸ਼ਹੀਦ ਊਧਮ ਸਿੰਘ ਕਲੱਬ ਵੱਲੋਂ ਬਾਬਾ ਰਾਮ ਸ਼ਾਲੂ ਦੀ ਯਾਦ ਵਿੱਚ ਪਹਿਲਾ ਖ਼ੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸਪੀਕਰ ਕੁਲਤਾਰ ਸਿੰਘ ਸੰਧਵਾਂ, ਗੁਰਦਿੱਤ ਸਿੰਘ ਸੇਖੋਂ, ਮਨਤਾਰ ਸਿੰਘ ਬਰਾੜ, ਅਜੇਪਾਲ ਸੰਧੂ ਅਤੇ ਐਮਪੀ ਸਰਬਜੀਤ ਸਿੰਘ ਖਾਲਸਾ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਵਾਈ। ਇਸ ਮੌਕੇ ਤੇ ਪ੍ਰੈਸ ਦੇ ਨਾਲ ਗੱਲਬਾਤ ਕਰਦਿਆਂ ਯੂਥ ਆਗੂ ਸੁਖਵੰਤ ਸਿੰਘ ਪ੍ਰਧਾਨ, ਰਮਨਦੀਪ ਸਿੰਘ ਸ਼ਹੀਦ ਊਧਮ ਸਿੰਘ ਕਲੱਬ ਦੇ ਪ੍ਰਧਾਨ ਅਤੇ ਅਜੇਪਾਲ ਸੰਧੂ ਤੇ ਗੁਰਦਿੱਤ ਸਿੰਘ ਸੇਖੋਂ ਨੇ ਕੀ ਕਿਹਾ, ਤੁਸੀਂ ਵੀ ਦੇਖੋ ਫਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਵਿਸ਼ੇਸ਼ ਰਿਪੋਰਟ।
ਭੱਜਣ ਵਾਲੇ ਭੱਜ ਗਏ, ਆਪਾਂ ਤਾਂ ਨਹੀਂ। ਇਹ ਬਹੁਤ ਵੱਡਾ ਲੋਡ ਹੈ ਜੀ।
ਉਹ ਪੁਲ ਚਲਾ ਦਿਓ ਜੀ, ਉਹ
ਇੱਕ ਮਹੀਨੇ
ਡਾਕਟਰਾਂ ਨੂੰ ਵੀ ਬੁਲਾ ਲਓ।
ਨਹੀਂ, ਨਹੀਂ, ਜ਼ਰੂਰ ਕਰਾਂਗੇ। ਤੁਹਾਡਾ ਕੰਮ ਹੋ ਗਿਆ ਜੀ ਵਾਟਰ ਵਰਕਸ ਵਾਲਾ, ਹੁਣ ਨਿੱਕੇ ਰਹਿ ਗਏ।
ਖੜੋ ਤਾਈ, ਖੜੋ, ਖੜੋ।
ਕੱਲ੍ਹ ਨੂੰ ਸ਼ੁਰੂ ਕਰਾ ਦਿਓ।
ਹੈਲੋ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸੁਖਵੰਤ ਸਿੰਘ ਜੀ, ਜ਼ਿਲ੍ਹਾ ਯੂਥ ਪ੍ਰਧਾਨ, ਆਮ ਆਦਮੀ ਪਾਰਟੀ ਫਰੀਦਕੋਟ।
ਜਿਸ ਤਰ੍ਹਾਂ ਅੱਜ ਸ਼ਹੀਦ ਊਧਮ ਸਿੰਘ ਦੇ ਵੱਲੋਂ ਬਾਬਾ ਰਾਮ ਸ਼ਾਲੂ ਦੀ ਯਾਦ ਦੇ ਵਿੱਚ ਜਿਹੜਾ ਬਲੱਡ ਡੋਨੇਟ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ?
ਇਹ ਧੰਨ ਧੰਨ ਬਾਬਾ ਰਾਮ ਸ਼ਾਲੂ ਦੀ ਯਾਦ ਵਿੱਚ ਅੱਜ ਸਾਡੇ ਪਿੰਡ 'ਚ ਪਹਿਲੀ ਵਾਰ ਖੂਨਦਾਨ ਕੈਂਪ ਲਗਾਇਆ ਗਿਆ। ਬਹੁਤ ਹੀ ਸ਼ਲਾਘਾਯੋਗ ਉਪਰਾਲਾ, ਜੋ ਕਿ ਸਮੇਂ ਦੀ ਲੋੜ ਵੀ ਹੈ। ਸਭ ਤੋਂ ਵੱਡੀ ਸੇਵਾ ਇਹੀ ਹੈ ਖੂਨਦਾਨ ਕਰਨਾ। ਇੱਕ ਖੂਨਦਾਨ ਕਰਨਾ ਕਿਸੇ ਦੀ ਜ਼ਿੰਦਗੀ ਬਚ ਸਕਦੀ। ਸਭ ਤੋਂ ਵੱਡਾ ਉਪਰਾਲਾ ਇਹ ਸਾਡੇ ਕਲੱਬ, ਪੱਕੇ ਦੇ ਕਲੱਬ ਸ਼ਹੀਦ ਊਧਮ ਸਿੰਘ ਕਲੱਬ ਵੱਲੋਂ ਅੱਜ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਸਾਡੇ ਮੁੰਡੇ ਨਾਲ ਰਮਨੇ ਹੋਣੀ, ਡਾਕਟਰ ਪਿਸ਼ੋਰਾ ਜੀ ਹੋਣਾਂ ਦੇ ਸਦਕਾ ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹੀ ਮੈਸੇਜ ਹੈ ਕਿ ਜਿਹੜੇ ਆਪਣੀ ਸਭ ਤੋਂ ਵੱਡੀ ਸੇਵਾ ਖੂਨਦਾਨ ਦੀ, ਇਹ ਤਕਰੀਬਨ ਹਰ ਪਿੰਡ 'ਚ ਕੈਂਪ ਲੱਗਣੇ ਚਾਹੀਦੇ ਆ। ਹਰ ਖੇਡਾਂ ਦੇ ਨਾਲ ਨਾਲ ਕੈਂਪ ਵੀ ਜ਼ਰੂਰੀ, ਬਹੁਤ ਜ਼ਰੂਰੀ ਹੈ ਤੇ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ ਖੂਨ ਦੇ ਨਾਲ ਤੇ ਜ਼ਰੂਰੀ ਬਹੁਤ ਹੈ। ਇਹੀ ਮੈਸੇਜ।
ਕੀ ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ?
ਅਸੀਂ ਸ਼ਹੀਦ ਊਧਮ ਸਿੰਘ ਵੈਲਫੇਅਰ ਕਲੱਬ ਵੱਲੋਂ ਪਿੰਡ ਪੱਕਾ ਨੰਬਰ 2 ਵੱਲੋਂ ਇੱਕ ਬਾਬਾ ਜੀ ਰਾਮ ਸ਼ਾਲੂ ਦੀ ਯਾਦ ਵਿੱਚ ਖੂਨਦਾਨ ਕੈਂਪ ਲਗਾਇਆ। ਅਸੀਂ ਕੋਈ ਡਾਕਟਰਾਂ ਦੀਆਂ ਟੀਮਾਂ ਸੱਦੀਆਂ ਜੋ ਫ੍ਰੀ ਦਵਾਈਆਂ ਦਿੱਤੀਆਂ ਜਾਣ, ਨਸ਼ਿਆਂ ਤੋਂ ਬੰਦੇ ਦੂਰ ਰਹਿ ਸਕਣ।
ਤੇ ਕਿੰਨੇ ਯੂਨਿਟ ਖੂਨਦਾਨ ਹੋ ਚੁੱਕਾ ਹੁਣ ਤੱਕ?
ਹੁਣ ਤੱਕ 35 ਯੂਨਿਟ ਹੋ ਚੁੱਕੇ ਆ ਜੀ, ਕੋਈ 5-10 ਹੋਰ ਯੂਨਿਟ ਹੋ ਜਾਣਗੇ।
ਤੇ ਕਿੰਨੇ ਵਜੇ ਤੱਕ ਕੈਂਪ ਜਿਹੜਾ ਹੈਗਾ ਚੱਲਦਾ?
ਇਹ 4 ਵਜੇ ਤੱਕ ਦਾ ਜੀ ਸਾਡਾ।
ਤੇ ਕੀ ਲੋਕਾਂ ਨੂੰ ਅਪੀਲ ਕਰਦੇ ਹੋ ਤੁਸੀਂ?
ਲੋਕਾਂ ਨੂੰ ਅਪੀਲ ਇਹ ਹੈ ਵੀ ਨਸ਼ਿਆਂ ਤੋਂ ਦੂਰ ਰਹੇ, ਵੱਧ ਤੋਂ ਵੱਧ ਯੋਗਦਾਨ ਪਾਵੇ ਜੋ ਤਾਂ ਕਿ ਲੋਕਾਂ ਦਾ ਭਲਾ ਹੋ ਸਕੇ।
ਇਸ ਤੋਂ ਪਹਿਲਾਂ ਵੀ ਕੈਂਪ ਲਾਇਆ ਸੀ?
ਨਹੀਂ, ਅਸੀਂ ਪਹਿਲੀ ਵਾਰ ਲਾ ਰਹੇ ਹਾਂ।
ਹਾਂ, ਅੱਜ ਇੱਥੇ ਪੱਕਾ ਪਿੰਡ ਖੂਨਦਾਨ ਕੈਂਪ ਦੇ ਵਿੱਚ ਆਏ ਹਾਂ, ਤਾਂ ਕੀ ਕਹਿਣਾ?
ਧੰਨ ਧੰਨ ਬਾਬਾ ਰਾਮ ਸ਼ਾਲੂ ਜੀ, ਜਿਨ੍ਹਾਂ ਦਾ ਪੰਜਾਬ ਦੇ ਇਤਿਹਾਸ ਵਿੱਚ, ਗੁਰਸਿੱਖੀ ਦੇ ਇਤਿਹਾਸ ਦੇ ਵਿੱਚ ਬਹੁਤ ਵੱਡਾ ਨਾਮ ਹੈ ਤੇ ਧਰਤੀ ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ, ਇਹ ਰਿਸ਼ੀਆਂ ਮੁਨੀਆਂ ਦੀ ਜਿਹੜੀ ਵਰਸਾਈ ਹੋਈ ਧਰਤੀ ਹੈ। ਸੋ ਇਸ ਧਰਤੀ ਦੇ ਉੱਤੇ ਬਾਬਾ ਰਾਮ ਸ਼ਾਲੂ ਜੀ ਨੇ ਤਪੱਸਿਆ ਕੀਤੀ ਔਰ ਲੋਕਾਂ ਨੂੰ ਤਾਰਿਆ ਔਰ ਉਹਨਾਂ ਦਾ ਨਾਂ ਅੱਜ ਵੀ ਸਾਨੂੰ ਤਾਰ ਰਿਹਾ। ਸੋ ਇਹ ਨੌਜਵਾਨਾਂ ਤੇ ਮਹਾਰਾਜ ਨੇ ਕਿਰਪਾ ਕੀਤੀ ਹੈ, ਇਹਨਾਂ ਨੂੰ ਅੱਜ ਖੂਨਦਾਨ ਕੈਂਪ ਲਾਉਣ ਦਾ ਤੇ ਹੋਰ ਸੇਵਾ ਕਰਨ ਦਾ ਮੌਕਾ ਦਿੱਤਾ। ਸੋ ਵਾਹਿਗੁਰੂ ਇਸੇ ਤਰ੍ਹਾਂ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਇਸੇ ਤਰ੍ਹਾਂ ਸਮਾਜ ਦੀ ਜਿਹੜੀ ਹੈ ਉਹ ਸੇਵਾ ਕਰਦੇ ਰਹਿਣ।
ਹਾਂਜੀ ਸਰ, ਜਿਸ ਤਰ੍ਹਾਂ ਅੱਜ ਸ਼ਹੀਦ ਊਧਮ ਸਿੰਘ ਵੱਲੋਂ ਬਲੱਡ ਡੋਨੇਟ ਦਾ ਕੈਂਪ ਲਗਾਇਆ ਗਿਆ, ਕੀ ਕਹਿਣਾ ਇਸ ਬਾਰੇ?
ਇਹ ਜੋ ਅੱਜ ਸ਼ਹੀਦ ਊਧਮ ਸਿੰਘ ਵੈਲਫੇਅਰ ਕਲੱਬ ਵੱਲੋਂ ਬਾਬਾ ਰਾਮ ਸ਼ਾਲੂ ਜੀ ਦੀ ਯਾਦ ਦੇ ਵਿੱਚ ਪਹਿਲਾ ਪਿੰਡ ਦੇ ਵਿੱਚ ਖੂਨਦਾਨ ਦਾ ਕੈਂਪ ਲਾਇਆ। ਇਹਨਾਂ ਦਾ ਬਹੁਤ ਵਧੀਆ, ਨੌਜਵਾਨਾਂ ਦਾ, ਪਿੰਡ ਵਾਸੀਆਂ ਦਾ, ਸਾਰੇ ਭਰਾਵਾਂ ਦਾ ਬਹੁਤ ਵਧੀਆ ਉਪਰਾਲਾ, ਕਿਉਂਕਿ ਆਪਾਂ ਆਪਦੇ ਵਾਸਤੇ, ਆਪਣੇ ਸਿਹਤ ਵਾਸਤੇ ਸਦਾ ਸੋਚਦੇ ਹਾਂ, ਸਦਾ ਉਹਦੇ ਵੱਲ ਧਿਆਨ ਦਿੰਦੇ ਹਾਂ। ਆਮ ਲੋਕਾਂ ਵਾਸਤੇ ਖੂਨ ਆ ਜੋ ਐਮਰਜੈਂਸੀ ਵੇਲੇ ਕਿਸੇ ਵੇਲੇ ਵੀ ਲੋੜ ਪੈਂਦੀ ਆ। ਇਹ ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ। ਮੈਂ ਇਹਨਾਂ ਦਾ ਇਸ ਗੱਲ ਦੇ ਵਿੱਚ ਪੂਰੀ ਭਰਪੂਰ ਸ਼ਲਾਘਾ ਵੀ ਕਰਦਾ ਤੇ ਇਹਨਾਂ ਨੂੰ ਆਪਣੇ ਵੱਲੋਂ ਅੱਗੇ ਵਾਸਤੇ ਵੀ ਜਦੋਂ ਇਹ ਚੰਗੇ ਕੰਮ ਕਰਨਗੇ, ਭਰਪੂਰ ਸਹਿਯੋਗ ਦੀ ਪੇਸ਼ਕਸ਼ ਕਰਦਾ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਵੇਖੋ, ਇਹਨਾਂ ਤੋਂ ਸਾਨੂੰ ਮੈਸੇਜ ਮਿਲਦੇ ਵੀ ਆ ਤੇ ਮੈਂ ਇਹਨਾਂ ਨੂੰ ਇੱਕ ਦਿੰਨਾ ਵੀ ਆ, ਕਿਉਂਕਿ ਸਾਰੇ ਆਪਾਂ ਜਿੰਨੇ ਖੜ੍ਹੇ ਆ ਨੌਜਵਾਨੀ ਦੇ ਵਿੱਚੋਂ ਹੀ ਅੱਗੇ ਲੰਘੇ ਆ। ਇਹ ਉਮਰ ਬੜੀ ਐਨਰਜੀ ਵਾਲੀ ਹੁੰਦੀ ਹੈ, ਇਹਦੇ ਵਿੱਚ ਆਪਾਂ ਬਹੁਤ ਕੁਝ ਕਰ ਸਕਦੇ ਹਾਂ, ਪਰ ਆਪਾਂ ਨੂੰ ਆਪਣੀਆਂ ਅੱਖਾਂ, ਨੱਕ, ਕੰਨ ਖੋਲ੍ਹ ਕੇ ਕੋਈ ਚੰਗੀ ਸੇਧ ਵਾਲੇ ਪਾਸੇ ਜਾਣਾ ਚਾਹੀਦਾ ਤੇ ਜੋ ਸੋਚੋਗੇ ਉਹ ਅੱਜ ਦੇ ਯੁੱਗ ਦੇ ਵਿੱਚ ਹੋ ਸਕਦਾ, ਕੋਈ ਚੀਜ਼ ਇਹੋ ਜਿਹੀ ਜਿਹੜੀ ਨਹੀਂ ਹੋ ਸਕਦੀ। ਨੌਜਵਾਨ ਪੰਜਾਬ ਦੇ ਆਪਣੇ ਭਲੇ ਲਈ, ਉਸਾਰੀ ਲਈ ਕੰਮ ਕਰਨ ਤਾਂ ਸਾਰਾ ਕੁਝ ਹੋ ਸਕਦਾ, ਯੁੱਗ ਬਦਲ ਸਕਦਾ।